ਜਾ ਕੇ ਬੈਠਣਾ ਹੈ, ਤਾਂ ਆਪਾਂ ਉਰਾਂ ਪਰਾਂ ਦੀ ਜਾ ਕੇ ਵੀ ਦਿੱਲੀ ਜਾ ਕੇ ਬੈਠ ਸਕਦੇ ਹਾਂ। ਸੋ ਅਸੀਂ ਵੀ ਉਹਨਾਂ ਨਾਲ ਤਿਆਰ ਹਾਂ। ਜ਼ਰੂਰੀ ਨਹੀਂ ਹੈ ਕਿ ਅਸੀਂ ਕਹਿ ਕੇ ਜਾਣਾ ਕਿ ਅਸੀਂ ਦਿੱਲੀ ਆ ਰਹੇ ਹਾਂ ਤਾਂ ਉਹ ਰਸਤੇ ਰੋਕ ਲੈਣ। ਸੋ ਅਸੀਂ ਜੇ ਦਿੱਲੀ ਜਾਣਾ, ਅਸੀਂ ਸਾਰੇ, ਮੈਂ ਵੀ ਨਾਲ ਜਾਣ ਨੂੰ ਤਿਆਰ ਹਾਂ। ਜੇ ਕਿਸਾਨ ਜਥੇਬੰਦੀਆਂ ਜਦੋਂ ਵੀ ਕਹਿਣਗੀਆਂ, ਮੈਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਬੈਠਾਂਗਾ, ਕਿਉਂਕਿ ਜਿਹੜੇ ਜਾਂ ਖਨੌਰੀ ਬਾਰਡਰ ਰੋਕ ਲਿਆ ਜਾਂ ਸ਼ੰਭੂ ਬਾਰਡਰ ਰੋਕ ਲਿਆ, ਉਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ, ਜਿਹਦਾ ਭਰਪਾਈ ਕਰਨ ਵਾਸਤੇ ਕਈ ਸਾਲ ਲੱਗ ਜਾਣਗੇ, ਕਿਉਂਕਿ
ਸਾਹਿਬ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ, ਉਹ ਲੁਧਿਆਣਾ ਇਲੈਕਸ਼ਨ ਤੇ ਆ ਕੇ ਕਿਉਂ ਕੀਤੀ?
ਨਹੀਂ, ਦੇਖੋ, ਜਿਹੜੀ ਵਿਰੋਧੀ ਧਿਰ ਹੈ, ਉਹਨਾਂ ਦੀ ਤਾਂ ਬੱਖੀ ਦੁਖਦੀ ਹੀ ਰਹਿਣੀ ਹੈ। ਉਹਨਾਂ ਦੀ ਪੀੜ ਹੈ ਜਿਹੜਾ ਉਹ ਇਹਨਾਂ ਦਾ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਉਹ ਖਾ ਲਾ, ਇਹਨਾਂ ਤੇਜ਼ਾਬ ਦੀਆਂ ਦੋ ਗੋਲੀਆਂ ਲੈਣੀਆਂ ਬਣਦੀਆਂ ਨੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਪਿਆ। ਦੇਖੋ, ਨਸ਼ੇ ਦੇ ਮੁੱਦੇ ਤੇ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜੇ ਸਰਕਾਰ ਘਰ ਢਾਹ ਰਹੀ ਹੈ ਤਾਂ ਇਹਨਾਂ ਨੂੰ ਕੀ ਤਕਲੀਫ ਹੈ? ਸਗੋਂ ਇਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਇਹਨਾਂ ਨੂੰ ਸਾਥ ਦੇਣਾ ਚਾਹੀਦਾ। ਇਹ ਸਗੋਂ ਉਹਨਾਂ ਨੂੰ ਪਨਾਹ ਦੇ ਰਹੇ ਨੇ ਜਿਹੜੇ ਨਸ਼ੇ ਦੇ ਸੁਦਾਗਰ ਨੇ। ਇਹ ਕਹਿ ਰਹੇ ਨੇ ਉਹ ਘਰ ਢਾਉਣ ਦੀ ਕੀ ਲੋੜ ਹੈ? ਘਰ ਕਿਉਂ ਨਹੀਂ ਢਾਉਣੇ? ਜਦੋਂ ਇਹ ਨਸ਼ੇ ਦੇ ਸਿਰ ਤੇ ਉਹਨਾਂ ਨੇ ਘਰ ਬਣਾਏ ਨੇ ਤਾਂ ਉਹ ਬਿਲਕੁਲ ਢਹਿਣੇ ਚਾਹੀਦੇ ਨੇ। ਮੈਂ ਤੇ ਬਿਲਕੁਲ ਹੱਕ 'ਚ ਹਾਂ। ਜੇ ਅਸੀਂ ਕਿੰਨੀ ਵਾਰੀ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਲੋਕ ਹਟ ਨਹੀਂ ਰਹੇ, ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਇਹਨਾਂ ਦੀ, ਜਿਹੜੇ ਇਹ ਲੋਕ ਨੇ, ਇਹਨਾਂ ਦੀ ਪੁਸ਼ਤ ਪਨਾਹੀ ਉਹਨਾਂ ਲੋਕਾਂ ਨੂੰ ਹੈ ਜਿਹੜੇ ਨਸ਼ੇ ਦੇ ਸੁਦਾਗਰ ਨੇ। ਸੋ ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਸ਼ਾਇਦ ਇਹਨਾਂ ਨੂੰ ਇਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਘਟ ਗਏ, ਉਹਦੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਨਹੀਂ, ਤੁਹਾਡੇ ਚੋਂ ਦੱਸੋ, ਤੁਹਾਨੂੰ ਕਿਸ ਨੂੰ ਤਕਲੀਫ ਹੈ ਜਿਹੜੇ ਕੋਈ ਨਸ਼ੇ ਦੇ ਵਪਾਰੀ ਫੜੇ ਜਾਣ?
ਕਹਿੰਦੇ ਨੇ ਕਿ ਰਾਜ ਜੀ ਦਾ ਘਰ ਕਿਉਂ ਢਾਇਆ, ਰਾਜ ਜੀ ਦਾ ਘਰ ਢਾਉਂਦੇ, ਕਹਿੰਦੇ ਕਿ ਨਾਲੇ ਕਹਿੰਦੇ ਰਾਜ ਜੀ ਦਾ ਘਰ ਢਾਉਂਦੇ।
ਸਰ, ਕੋਈ ਵੀ ਨਹੀਂ ਬਚੂਗਾ। ਦੇਖੋ, ਉਹਨਾਂ ਨੇ ਤਾਂ ਸਾਰਾ ਕੁਝ ਹੀ ਕਹਿਣਾ। ਉਹਨਾਂ ਨੇ ਜੇ ਅਸੀਂ ਚੰਗਾ ਕਰੀਏ ਤਾਂ ਵੀ ਬੋਲਣਾ, ਜੇ ਕੋਈ ਮਾੜਾ ਮੋਟਾ ਮਾੜਾ ਹੋ ਜੇ ਉਹ ਵੀ ਇਹਨਾਂ ਨੇ ਬੋਲਣਾ, ਕਿਉਂਕਿ ਇਹਨਾਂ ਨੂੰ ਤਕਲੀਫ ਇਸ ਚੀਜ਼ ਦੀ ਆ ਵੀ ਇਹ ਚੰਗਾ ਕਿਉਂ ਕਰ ਰਹੇ ਨੇ। ਜਿਹੜੇ ਫੈਸਲੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਏ ਨੇ, ਇਹ ਆਉਣ ਦੇ ਸਮੇਂ ਤੱਕ ਦੁਨੀਆ 'ਚ ਇਤਿਹਾਸ ਲਿਖਿਆ ਜਾਊਗਾ। ਅੱਜ ਤੱਕ ਕਿਸੇ ਸਰਕਾਰ ਨੇ ਫੈਸਲੇ ਨਹੀਂ ਲਏ। ਨਸ਼ਿਆਂ ਦਾ ਵੱਡਾ ਜਿਹੜਾ ਕੰਮ ਸੀ, ਜਿਹਦੇ ਖਿਲਾਫ ਡਟ ਕੇ ਸਰਕਾਰ ਪੂਰੀ ਡਟੀ ਹੋਈ ਆ ਔਰ ਹਰ ਇੱਕ ਦੀ ਜਵਾਬਦੇਹੀ ਆ ਜੇ ਕੋਈ ਵੀ ਕਿਤੇ ਵੀ ਨਸ਼ਾ ਜਿਹੜਾ ਹੈਗਾ ਵਿਕਦਾ ਪਾਇਆ ਜਾਵੇ।
ਜੋੜਾ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਉਹਨਾਂ ਨੂੰ ਬੁਲਾ ਕੇ ਮੀਟਿੰਗ ਦੇ ਲਈ ਪਿੱਠ ਛੁਰਾ ਮਾਰਿਆ ਗਿਆ, ਵਿਸ਼ਵਾਸਘਾਤ ਕੀਤਾ ਗਿਆ।
ਨਹੀਂ, ਨਹੀਂ, ਦੇਖੋ, ਮੈਂ ਤੁਹਾਨੂੰ ਇਹ, ਤੁਸੀਂ ਮੇਰੇ ਭਰਾ ਹੋ, ਬਹੁਤ ਸਤਿਕਾਰਯੋਗ ਹੋ, ਤੁਸੀਂ ਆਪਣੀ ਗੱਲ ਸਾਰੇ ਪੰਜਾਬ 'ਚ ਕੀ ਸਾਰੇ ਦੇਸ਼ 'ਚ ਰੱਖਣੀ ਹੁੰਦੀ ਆ। ਦੇਖੋ, ਤੁਸੀਂ 13 ਮਹੀਨਿਆਂ ਦੇ ਵਿੱਚ ਕੋਈ ਮਸਲਾ ਹੱਲ ਹੋਇਆ ਜੀ? ਜੇ ਆਪਾਂ ਕਹੀਏ ਕਿਸਾਨਾਂ ਦਾ ਕੋਈ ਕੇਂਦਰ ਨੇ ਕੋਈ ਚੰਗਾ ਭਰਪੂਰ ਸਮਰਥਨ ਦਿੱਤਾ? ਕੋਈ ਕੁਛ ਨਹੀਂ ਹੈ। ਸਿਰਫ ਆਓ ਜਾਈ ਆਓ ਜੇ ਇੱਕ ਦੋ ਮੀਟਿੰਗਾਂ ਦਿੱਤੀਆਂ, ਉਹ 'ਚ ਵੀ ਕੋਈ ਖਾਸ ਨਹੀਂ। ਫਿਰ ਦੂਜੀ ਗੱਲ, ਮੈਂ ਚਾਹੁੰਦਾ ਕਿਸਾਨ ਜਥੇਬੰਦੀਆਂ ਸਭ ਤੋਂ ਪਹਿਲਾਂ ਇਕੱਠੀਆਂ ਹੋਣ।
40 ਜਥੇਬੰਦੀਆਂ ਬਣ ਗਈਆਂ, ਜਿਹਦੇ ਨਾਲ ਜਿਹੜੇ 100 ਕੁ ਬੰਦਾ ਹੋ ਕੇ ਆਪਣੀ ਜਥੇਬੰਦੀ ਬਣਾ, ਐ ਨਹੀਂ ਚਾਹੀਦਾ। ਇੱਕ ਜਥੇਬੰਦੀ ਬਣਾਉਣ, ਉਹਦੀ ਕਮਾਨ ਦੇ ਥੱਲੇ ਲੜਾਈ ਲੜਨ ਕੇਂਦਰ ਦੇ ਖਿਲਾਫ। ਅਸੀਂ ਉਹਨਾਂ ਦੇ ਨਾਲ ਸਾਰੇ, ਅਸੀਂ ਐਮਐਲਏ, ਅਸੀਂ ਮੂਹਰੇ ਹੋ ਕੇ ਨਾਲ ਚੱਲਣ ਨੂੰ ਤਿਆਰ ਹਾਂ, ਕਿਉਂਕਿ ਲੜਾਈ ਸਾਡੀ ਕੇਂਦਰ ਨਾਲ ਹੈ, ਸਾਡੀ ਪੰਜਾਬ ਨਾਲ ਤਾਂ।
ਸਦਨ 'ਚ ਘੇਰਨਾ ਜੀ ਕਹਿੰਦੇ, ਕਹਿੰਦੇ ਸਦਨ 'ਚ ਜਵਾਬ ਲੈਣੇ ਸਾਰੇ।
ਸਦਨ ਚ ਕੀ ਲੈਣ ਘੇਰਨਾ, ਮੈਂ ਤਾਂ ਬਾਹਰ ਖੜਾ, ਮੈਨੂੰ ਘੇਰ ਲੈਣ, ਇੱਥੇ ਕੀ ਘੇਰਨਾ, ਘੇਰਾ ਕੁਰਾ। ਦੇਖੋ, ਵਿਧਾਨ ਸਭਾ 'ਚ ਗੱਲ ਰੱਖਣ ਦੀ ਹੁੰਦਾ, ਗੱਲ ਰੱਖਣ, ਅਸੀਂ ਮਸਲੇ ਹੱਲ ਕਰਨ ਵਾਸਤੇ, ਕਿਉਂਕਿ ਅਸੀਂ ਸਰਕਾਰ 'ਚ ਹਾਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਰ ਇੱਕ ਮਸਲੇ ਨੂੰ ਜਿਹੜਾ ਹੱਲ ਕਰੀਏ। ਸੋ ਇਸ ਕਰਕੇ ਵਿਰੋਧੀ ਧਿਰ ਨੂੰ ਵੀ ਚਾਹੀਦਾ ਕਿ ਉਹ ਸਾਥ ਦੇਵੇ, ਪਾਰਟੀ ਦਾ ਸਾਥ ਦੇਵੇ ਔਰ ਮੁੱਖ ਮੰਤਰੀ ਸਾਹਿਬ ਦਾ ਸਾਥ ਦੇਵੇ। Thank you.
ਉਮੀਦਾਂ ਦੇ ਨਾਲ ਹੀ ਬਜਟ ਸੈਸ਼ਨ ਇਸ ਵਾਰ ਦੇ ਪੇਸ਼ ਹੋਣਗੇ। ਪੰਜਾਬ ਦੇ ਲੋਕਾਂ ਨੂੰ ਵੀ ਉਮੀਦਾਂ ਨੇ। ਅਸੀਂ ਜਿੰਨਾ 3 ਸਾਲ ਦੇ ਵਿੱਚ ਜਿਹੜਾ ਕੰਮ ਕੀਤਾ ਔਰ ਬਜਟ ਸਾਡੇ ਕਾਮਯਾਬ ਰਹੇ ਆ, ਇਸ ਵਾਰ ਵੀ ਅਸੀਂ ਸਾਡਾ ਬਜਟ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ।
ਕਾਂਗਰਸ ਕਹਿ ਰਹੀ ਹੈ ਸਿਰਫ ਨਾਮ ਕੀਤਾ, ਕੰਮ ਨਹੀਂ ਕੀਤਾ, ਉਹਦੀ ਕੀ ਕਹੋਗੇ?
ਕਾਂਗਰਸ ਤਾਂ ਹੁਣ ਜੇ ਵਿਰੋਧੀ ਧਿਰ ਕਹੀਏ ਤਾਂ ਹੁਣ ਤਾਂ ਉਹ ਵੀ ਨਹੀਂ ਰਹੀ ਵਿਰੋਧੀ ਧਿਰ। ਉਹਨਾਂ ਨੂੰ ਕਹੋ ਤੁਸੀਂ ਆਪਣੀ ਪਾਰਟੀ ਸੰਭਾਲ ਲਓ, ਅਸੀਂ ਆਪਣਾ ਪੰਜਾਬ ਆਪ ਸੰਭਾਲ ਲਾਂਗੇ।
ਅੱਛਾ, ਤੁਸੀਂ ਮਹਿਲਾ ਵਿਧਾਇਕ ਹੋ, ਮਹਿਲਾਵਾਂ ਨੂੰ 1000 ਰੁਪਏ ਪਹਿਲਾਂ ਵਾਅਦਾ ਕੀਤਾ ਗਿਆ ਸੀ, ਬਾਅਦ ਚ ਸੀਐਮ ਸਾਹਿਬ ਨੇ ਇੱਕ ਹੋਰ 100 ਰੁਪਏ ਵਿੱਚ ਪਾ ਕੇ 1100 ਰੁਪਏ ਵਾਅਦਾ ਕਰ ਦਿੱਤਾ। ਪੂਰਾ ਹੋਊਗਾ ਇਸ ਵਾਰ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ? ਗੱਲਬਾਤ ਤੁਹਾਡੇ ਤੋਂ ਪੁੱਛਿਆ ਗਿਆ ਕਿ
ਰਿਪੋਰਟਰ ਸਾਹਿਬਾਨ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ ਕਿ ਸਰਕਾਰਾਂ ਜਿਹੜੇ ਨੇ ਚੋਣ ਮੈਨੀਫੈਸਟੋ ਹੁੰਦੇ ਆ ਹਮੇਸ਼ਾ ਤੋਂ। ਪਿਛਲੇ ਜਿਹੜੇ ਤੁਸੀਂ ਦੇਖਦੇ ਆ ਰਹੇ ਆ ਕਿ ਜਦੋਂ 4 ਸਾਲ ਹੁੰਦੇ ਉਦੋਂ ਆਪਣੇ ਚੋਣ ਵਾਅਦੇ ਪੂਰੇ ਕਰ
ਇਸ ਗੱਲ ਨੂੰ ਚੱਲਦੇ ਹੋਏ 1.5 ਸਾਲ ਤੋਂ ਉੱਪਰ ਹੋ ਗਿਆ, 2 ਸਾਲ ਹੀ ਹੋ ਗਏ। 21 ਦੇ ਵਿੱਚ ਚਾਲੂ ਹੋਇਆ ਸੀ ਤੇ ਅੱਜ 2025 ਆ ਗਈ, 4 ਸਾਲ ਤੋਂ ਉੱਪਰ ਹੋ ਗਿਆ ਇਹ ਕੰਮ ਚੱਲਦੇ ਨੂੰ। ਔਰ ਮੈਂ ਸਮਝਾਂਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਫੇਲ ਹੋਈ ਆ। ਕਰਨਾ ਸੈਂਟਰ ਨੇ ਆ ਔਰ ਸੈਂਟਰ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਮੀਡੀਏਟ ਕਰਨ ਦਾ ਇਹਨਾਂ ਦਾ ਫਰਜ਼ ਸੀ, ਇਹਨਾਂ ਨੇ ਆਪਣੇ ਫਰਜ਼ ਦੀ ਅਦਾਇਗੀ ਨਹੀਂ ਕੀਤੀ।
ਉਹਨਾਂ ਦਾ ਕਹਿਣਾ ਸਰ, ਜਿਹੜਾ ਉਦਯੋਗ ਹੈ ਉਹ ਬਹੁਤ ਪ੍ਰਭਾਵਿਤ ਹੋ ਰਿਹਾ ਹੈ, ਇਸ ਕਰਕੇ
ਉਦਯੋਗ ਪ੍ਰਭਾਵਿਤ ਹੋ ਰਿਹਾ, ਮੈਂ ਮੰਨਦਾ ਹਾਂ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਜੀ, ਲੇਕਿਨ ਉਹਦੇ ਨਾਲ ਨਾਲ ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ। ਉਦਯੋਗ ਉਦੋਂ ਨਹੀਂ ਪਤਾ ਸੀ ਜਦੋਂ ਇਹ ਬੈਠੇ ਸੀ ਤੇ ਇੰਨੀ ਦੇਰ ਇਹਨਾਂ ਨੂੰ ਹੋ ਗਈ, ਫਿਰ ਡੇਟ ਤੇ ਡੇਟ ਦਵਾਈ ਜਾਂਦੇ ਹੋ, ਸਟੈਂਡ ਕਿਉਂ ਨਹੀਂ ਲਿਆ? ਵਿਧਾਨ ਸਭਾ ਅੱਜ ਹੈ, ਪੁੱਛਾਂਗੇ ਇਹਨਾਂ ਨੂੰ ਉੱਥੇ।
ਰਾਣਾ ਜੀ, ਇੱਕ ਵੱਖਰੀ ਜਿਹੀ ਗੱਲ ਮਨਿੰਦਰ ਸਿੰਘ ਗਿਆਸਪੁਰਾ ਕਰਕੇ ਗਏ ਨੇ, ਉਹ ਕਹਿੰਦੇ ਕਿਸਾਨ ਤਾਂ ਆਪ ਉਡੀਕਦੇ ਸੀ ਕਿ ਸਾਨੂੰ ਉਠਾਓ, ਕਹਿੰਦੇ ਮੈਨੂੰ ਇਹ ਲੱਗਦਾ।
ਤੇ ਕੀ ਇਹਨਾਂ ਨੇ ਬਿਠਾਏ ਸੀ ਜਿਹੜਾ ਇਹਨਾਂ ਨੂੰ ਪਤਾ ਹੈ ਕਿ ਵੀ ਉਹ ਕਹਿ ਰਹੇ ਆ? ਇਹਨਾਂ ਨੂੰ ਪੁੱਛੋ।
ਰਾਣਾ ਸਾਹਿਬ, ਤੁਸੀਂ
ਗਿਆਸਪੁਰੇ ਨੂੰ ਇਹ ਵੀ ਪੁੱਛਣਾ ਸੀ ਕਿ ਤੁਸੀਂ ਬਿਠਾਏ ਸੀ ਕਿਸਾਨ, ਜਿਹੜਾ ਤੁਹਾਨੂੰ ਪਤਾ ਕਿ ਵੀ ਤੁਹਾਨੂੰ ਕਹਿੰਦੇ ਚੱਕੋ ਸਾਨੂੰ।
ਰਾਣਾ ਸਾਹਿਬ, ਤੁਸੀਂ ਕਿਸਾਨੀ ਦੀ ਨਬਜ਼ ਚੰਗੀ ਤਰ੍ਹਾਂ ਸਮਝਦੇ ਹੋ, ਕਿਸਾਨੀ ਨਾਲ ਤਾਲੁਕ ਰੱਖਦੇ ਹੋ। ਐਕਸ਼ਨ ਦਾ ਰਿਐਕਸ਼ਨ ਕੀ ਹੋਏਗਾ? ਹੁਣ ਕਿਸਾਨ ਕੀ ਕਰਨਗੇ? ਤੁਹਾਨੂੰ ਲੱਗਦਾ ਕਿ ਕਿਸਾਨ ਰਿਐਕਟ ਕਰਨਗੇ ਤੇ ਬੁਰੀ ਤਰੀਕੇ?
ਵੀ ਕਿਸਾਨਾਂ ਦਾ ਤਾਂ ਮੈਨੂੰ ਪਤਾ ਨਹੀਂ, ਲੇਕਿਨ ਸਾਡੀ ਪਾਰਟੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੋਏਗੀ।
ਇੱਕ ਚੀਜ਼ ਹੋਰ ਜੀ, ਇੱਕ ਦੋ ਧੜਿਆਂ ਤੇ ਕਾਰਵਾਈ ਕੱਲ੍ਹ ਹੋਈ ਹੈ ਪਰਸੋਂ, ਜਿਹੜੀ ਦੋ ਜਥੇ, ਇੱਕ ਖਨੌਰੀ ਇੱਕ ਸ਼ੰਭੂ, ਦੋਵਾਂ ਤੇ ਕਾਰਵਾਈ ਹੋਈ, ਦੋਵਾਂ ਨੂੰ ਅੱਜ ਬੁਲਾਇਆ ਗਿਆ ਗੱਲਬਾਤ ਲਈ, ਸਰਕਾਰ ਦੇ ਵੱਲੋਂ ਸੱਦਾ ਭੇਜਿਆ ਗਿਆ, ਐਸਕੇਐਮ ਤੇ ਉਗਰਾਹਾਂ ਗਰੁੱਪ, ਉਹਨਾਂ ਨੂੰ ਮੀਟਿੰਗ ਦੇ ਲਈ।
ਦੇਖੋ, ਇਹ ਤਾਂ ਹੁਣ ਮੀਟਿੰਗ ਤੋਂ ਬਾਅਦ ਹੀ ਗੱਲ ਆਪਾਂ ਕਰ ਸਕਦੇ ਕਿ ਕੀ ਗੱਲ ਹੋਈ, ਕੀ ਨਹੀਂ ਹੋਈ। ਜੇ ਮੀਟਿੰਗ ਤੇ ਸੱਦਿਆ ਕਿਹਨੇ ਆ? ਭਾਰਤ ਸਰਕਾਰ ਨੇ?
ਪੰਜਾਬ ਸਰਕਾਰ ਨੇ।
ਪੰਜਾਬ ਸਰਕਾਰ ਤਾਂ ਇੰਨੇ ਦਿਨ ਕਿਉਂ ਚੁੱਪ ਰਹੀ, ਅੱਜ ਕਿਉਂ ਸੱਦਿਆ? ਤੇ ਫੋਰਸ ਲਾਉਣ ਦੀ ਲੋੜ ਕੀ ਸੀ? ਜੇ ਉਹਨਾਂ ਦੀ ਸਮੱਸਿਆ ਹੱਲ ਕੀਤੀ ਹੁੰਦੀ, ਉਹਨਾਂ ਦੀ ਹਾਅ ਦਾ ਨਾਰਾ ਹੀ ਮਾਰਿਆ ਹੁੰਦਾ। ਇਹਨਾਂ ਨੇ ਹਾਅ ਦਾ ਨਾਰਾ ਵੀ ਨਹੀਂ ਮਾਰਿਆ।
ਰਾਣਾ ਸਾਹਿਬ, ਤੁਹਾਡੀ ਪਾਰਟੀ ਨੇ ਇੱਧਰ ਬਾਹਰ ਵਿਰੋਧ ਪ੍ਰਦਰਸ਼ਨ ਕੀਤਾ ਹੈ, ਤੁਸੀਂ ਵਿੱਚ ਹਾਜ਼ਰ ਕਿਉਂ ਨਹੀਂ ਹੋਏ? ਆਲ is well ਹੈਗਾ ਜੀ?
ਉਹ ਦੇਖੋ, ਪ੍ਰਦਰਸ਼ਨ ਕੀਤਾ, ਬੰਦਾ ਲੇਟ ਵੀ ਹੋ ਜਾਂਦਾ। ਮੈਂ ਰਾਤ ਕਪੂਰਥਲੇ ਸੀ, ਉੱਥੋਂ ਆਉਂਦਾ ਆਉਂਦਾ 10-15 ਮਿੰਟ ਲੇਟ ਹੋ ਗਿਆ।
ਅੱਜ ਗੱਲ ਕਰਦੇ ਹੋਏ ਵਿਖਾਈ ਦਿਓਗੇ? ਕਿਉਂਕਿ ਪਿਛਲੇ ਵਾਰੀ ਮੁੱਖ ਮੰਤਰੀ ਨੇ ਕਿਹਾ ਸੀ ਕਿ ਤੁਹਾਡੇ ਨਾਲ 5 ਐਮਐਲਏ ਨਹੀਂ ਹੈਗੇ ਬਾਜਵਾ ਸਾਹਿਬ ਨੂੰ, ਅੱਜ ਸਬੂਤ ਦਿਓਗੇ ਇੱਕ?
ਤੇ ਮੁੱਖ ਮੰਤਰੀ ਸਾਹਿਬ ਦੇ ਨਾਲ, ਮੁੱਖ ਮੰਤਰੀ ਤਾਂ ਕਹਿਣਾ ਹੀ ਸੀ। ਬਾਜਵਾ ਸਾਹਿਬ ਨੇ ਕਿਹਾ 35 ਮੇਰੇ ਨਾਲ ਹੈ, ਉਹ ਕਹਿੰਦਾ 5 ਨਹੀਂ ਤੇਰੇ ਨਾਲ। ਚਲੋ ਇਹ ਨੋਕ ਝੋਕ ਕੋਈ ਏਡੀ ਗੱਲ ਨਹੀਂ, ਲੇਕਿਨ ਸਾਰੇ ਬਾਜਵਾ ਸਾਹਿਬ ਦੇ ਮਗਰ ਖੜੇ ਆ।
ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਪ੍ਰੋਟੈਸਟ ਵੀ ਕਰੋਗੇ ਕੋਈ ਅੰਦਰ?
ਇਹ ਤਾਂ ਹੁਣ ਬਾਜਵਾ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਹੋਏਗਾ।
ਦੇਖੋ ਜੀ, ਆਜ਼ਾਦੀ ਤੋਂ ਬਾਅਦ ਤੇ ਆਜ਼ਾਦੀ ਵੇਲੇ ਇਹਨਾਂ ਲੋਕਾਂ ਨੇ ਸਾਡੇ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਧੋਖਾ ਹੀ ਕਰਿਆ। ਸੰਘਰਸ਼ ਸਾਡੇ ਲੋਕ ਕਰਦੇ ਰਹੇ, ਮੱਧ ਵਰਗੀ ਲੋਕ ਕਰਦੇ ਰਹੇ, ਗਰੀਬ ਲੋਕ ਕਰਦੇ ਰਹੇ। ਸੱਤਾ ਮਿਲਦੇ ਸਾਰ ਕੁਰਸੀਆਂ ਤੇ ਕਾਬਜ ਹੋ ਗਏ। ਬੜੇ ਵੱਡੇ ਵੱਡੇ ਇਹਨਾਂ ਨੇ ਨਾਅਰੇ ਦਿੱਤੇ ਆ, ਚਾਹੇ ਗਰੀਬੀ ਹਟਾਓ ਦੇ ਆ, ਚਾਹੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਨਾਂ ਤੇ ਆ। ਇਹਨਾਂ ਨੇ ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਲੁੱਟਿਆ ਹੀ ਆ। ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਉਹ ਤਖਤੀਆਂ ਨੇ। ਜਦੋਂ ਕਾਲੇ ਕਾਨੂੰਨ ਆਏ ਤਾਂ ਉਦੋਂ ਇਹਨਾਂ ਦੇ ਸੰਸਦ ਮੈਂਬਰ ਜਾਂ ਇਹਨਾਂ ਦੀ ਸਰਕਾਰ ਕਿੱਥੇ ਸੀਗੀ ਉਦੋਂ? ਉਦੋਂ ਇਹ ਡਿਫੈਂਡ ਕਰ ਰਹੇ ਸੀ ਕੇਂਦਰ ਦੇ ਕਾਲੇ ਕਾਨੂੰਨਾਂ ਨੂੰ। ਅੱਜ ਇਹ ਬਾਹਾਂ ਤੇ ਪੱਟੀਆਂ ਬੰਨ੍ਹ ਕੇ ਆ ਗਏ। ਇਹ ਆਪਣਾ ਜਿਹੜਾ ਇਹਨਾਂ ਨੇ ਹੁਣ ਤੱਕ ਸਰਕਾਰਾਂ ਚਲਾਈਆਂ, ਇਹ ਕਾਲੀਆਂ ਪੱਟੀਆਂ ਬੰਨ੍ਹ ਕੇ ਇੱਥੇ ਆਏ ਆ। ਇਹ ਆਪਣਾ ਉਹ ਕਾਲਾ ਇਤਿਹਾਸ ਦੇਖ ਲੈਣ ਜਿਹੜਾ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਕਰਿਆ, ਚਾਹੇ ਉਹ ਦਿੱਲੀ ਦੇ ਵਿੱਚ ਸੀ, ਚਾਹੇ ਉਹ ਪੰਜਾਬ ਦੇ ਵਿੱਚ ਸੀ। ਜੇ ਅੱਜ ਸਾਡੀਆਂ ਸਰਹੱਦਾਂ ਤੋਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਾਰਨ ਵਾਲੇ ਜਿਹੜੇ ਲੋਕ ਪੈਦਾ ਹੁੰਦੇ ਰਹੇ ਆ, ਉਹ ਇਹਨਾਂ ਸਰਕਾਰਾਂ ਕਰਕੇ ਹੀ ਹੁੰਦੇ ਰਹੇ ਆ।
ਪਰ ਕਾਂਗਰਸ ਕਹਿੰਦੀ ਕਿ ਕਰਨਲ ਤੇ ਕਿਸਾਨ ਦਾ ਮੁੱਦਾ ਚੱਕਾਂਗੇ ਅਸੀਂ ਸੈਸ਼ਨ ਦੇ ਵਿੱਚ। ਕਹਿੰਦੇ ਉਧਰ ਇੱਕ ਪਾਸੇ ਕਿਸਾਨ ਕੁੱਟਿਆ ਗਿਆ, ਇੱਕ ਪਾਸੇ ਕਰਨਲ ਕੁੱਟਿਆ ਗਿਆ।
ਦੇਖੋ, ਮੁੱਦਾ ਚੱਕਣਾ ਇਹਨਾਂ ਦਾ ਹੱਕ ਬਣਦਾ, ਕਿਉਂਕਿ ਉਹਨਾਂ ਨੂੰ ਵੀ ਲੋਕਾਂ ਨੇ ਚੁਣਿਆ, ਪਰ ਇਹਨਾਂ ਨੂੰ ਆਪਣੀ ਪੀੜ੍ਹੀ ਦੇ ਥੱਲੇ ਉਹ ਸੋਟਾ ਮਾਰ ਲੈਣਾ ਚਾਹੀਦਾ ਜੋ ਹੁਣ ਤੱਕ ਇਹਨਾਂ ਨੇ ਆਪਣੀਆਂ ਸਰਕਾਰਾਂ ਦੇ ਹੁੰਦੇ ਸੁੰਦੇ ਜੋ ਕਰਿਆ। ਅੱਜ ਵਿਰੋਧ ਕਰਨਾ ਉਹਨਾਂ ਦਾ ਹੱਕ ਹੈ, ਪਰ ਇਹ ਵਿਰੋਧ ਕਰ ਕਿਸ ਲਹਿਜੇ ਦੇ ਨਾਲ ਰਹੇ ਆ? ਜਦੋਂ ਕਿਸਾਨ ਸਰਹੱਦਾਂ ਤੇ ਬੈਠੇ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਸ ਸਮੇਂ ਦੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਸੀ, ਉਹਨਾਂ ਦੇ ਸਾਹਮਣੇ ਸੰਸਦ ਦੇ ਵਿੱਚ ਉਹ ਤਖਤੀ ਲੈ ਕੇ ਉਹ ਪੇਸ਼ ਹੋਏ ਸੀ ਕਿ ਤੁਸੀਂ ਕਿਸਾਨਾਂ ਲਈ ਕੀ ਕਰ ਰਹੇ ਹੋ? ਤਾਂ ਇਹਨਾਂ ਦੇ ਜਿਹੜੇ ਸੰਸਦ ਮੈਂਬਰ ਸੀ ਉਦੋਂ ਉਹ ਕੇਂਦਰ ਦੀ ਸਰਕਾਰ ਦੇ ਪੱਖ ਦੇ ਵਿੱਚ ਸੀ।
ਨਸ਼ਾ ਤਸਕਰਾਂ ਦੇ ਮਾਮਲੇ 'ਚ ਵੀ ਕਹਿ ਰਹੇ ਨੇ ਕਿ ਛੋਟੀਆਂ ਮੱਛੀਆਂ ਨੂੰ ਫੜ ਰਹੇ ਨੇ, ਵੱਡੇ ਮਗਰਮੱਛਾਂ ਨੂੰ ਛੱਡੀ ਬੈਠੇ।
ਕੋਈ ਗੱਲ ਨਹੀਂ ਜੀ, ਜਿਹੜੇ ਇਹਨਾਂ ਦੇ ਮਗਰਮੱਛ ਪਾਲੇ ਹੋਏ ਆ ਉਹਨਾਂ ਦੇ ਵੀ ਨਕੇਲ ਆ ਜਿਹੜੀ ਛੇਤੀ ਕਸੀ ਜਾਊਗੀ। ਜਿਹੜੀਆਂ ਛੋਟੀਆਂ ਮੱਛੀਆਂ ਸੀ ਉਹਨਾਂ ਨੂੰ ਖਾ ਖਾ ਕੇ ਹੀ ਮਗਰਮੱਛ ਪੈਦਾ ਹੁੰਦੇ ਆ, ਇਹਨਾਂ ਨੇ ਕਰੇ ਆ। ਗੁੰਡੇ ਇਹਨਾਂ ਨੇ ਪੈਦਾ ਕਰੇ ਆ, ਨਸ਼ਾ ਤਸਕਰ ਇਹਨਾਂ ਨੇ ਪੈਦਾ ਕਰੇ ਆ। ਸਾਡਾ ਕੋਈ ਵੀ ਬੰਦਾ ਇਹ ਦੱਸ ਦੋ ਕਿ ਜਿਹੜੇ ਨੂੰ ਸਰਕਾਰ ਦੀ ਸਹਿ ਹੋਵੇ ਤੇ ਉਹ ਨਸ਼ਾ ਵੇਚਦਾ ਹੋਵੇ ਜਾਂ ਗੁੰਡਾਗਰਦੀ ਕਰਦਾ ਹੋਵੇ।
ਸੀਗਾ ਜਦੋਂ ਹੁਣ ਤੁਸੀਂ ਕਾਰਵਾਈ ਕਰ ਰਹੇ ਹੋ, ਕੋਈ ਆਉਂਦੇ ਹੋਣੇ ਕਦੇ ਨਾਮ ਨੂਮ ਸਾਹਮਣੇ?
ਬਿਲਕੁਲ ਜੀ, ਇਹਨਾਂ ਦੇ ਜਿਨ੍ਹਾਂ ਨੇ ਕੋਰਟ ਦੇ ਵਿੱਚ ਰਿਟ ਪਾਈ ਉਹ ਕੌਣ ਨੇ?
ਕਾਂਗਰਸ ਦੇ ਤਾਂ ਉਹ ਵਕੀਲ ਨੇ ਜਿਨ੍ਹਾਂ ਨੇ ਰਿਟਾਂ ਪਾਈਆਂ ਘਰ ਤੋੜਨ ਦੇ ਖਿਲਾਫ, ਕਿਉਂਕਿ ਇਹਨਾਂ ਦੇ ਪੋਤੜੇ ਆ ਜਿਹੜੇ ਉਹ ਫਰੋਲੇ ਜਾਣੇ ਆ। ਸਿਆਸੀ ਜਿਹੜੀ ਸਰਪ੍ਰਸਤੀ ਦੇ ਹੇਠ ਜਿਨ੍ਹਾਂ ਨੇ ਆਪਣੇ ਪੰਜਾਬ ਦੇ ਪੁੱਤ ਧੀ ਮਰਵਾਏ ਨੇ ਨਸ਼ੇ ਦੇ ਦਲਦਲ ਦੇ ਵਿੱਚ ਸੁੱਟ ਕੇ, ਤੇ ਉਹ ਇਹਨਾਂ ਅਕਾਲੀ ਕਾਂਗਰਸੀਆਂ ਦੇ ਤਾਂ ਪਾਲੇ ਹੋਏ ਬੰਦੇ ਸੀ। ਇਹਨਾਂ ਨੂੰ ਡਰ ਆ ਵੀ ਕਿਤੇ ਨਾ ਕਿਤੇ ਉਹ ਸਾਡੀ ਗੱਲ ਆ ਜਿਹੜੀ ਉਹ ਬਾਹਰ ਆਊਗੀ, ਇਸੇ ਕਰਕੇ ਉਹਨਾਂ ਦਾ ਸਾਥ ਦੇ ਰਿਹਾ।